Jalandhar ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਪਿਸਤੌਲ ਦੀ ਨੋਕ ਤੇ ਲੁਟੇਰਿਆਂ ਦੇ ਵੱਲੋਂ ਦੋ ਪੈਟਰੋਲ ਪੰਪਾਂ ਨੂੰ ਨਿਸ਼ਾਨਾ ਬਣਾਇਆ ਗਿਆ, ਲੱਖਾਂ ਦੀ ਨਕਦੀ ਬਰਾਮਦ ਕੀਤੀ ਗਈ। ਤਾਂ ਦੱਸ ਦਿੰਦੇ ਹਾਂ, ਇੱਕ ਪੈਟਰੋਲ ਪੰਪ ਤੋਂ ਦੋ ਲੱਖ ਰੁਪਏ ਤਾਂ ਦੂਜੇ ਤੋਂ ਪੱਚੀ ਹਜ਼ਾਰ ਲੁੱਟਣ ਦੀ ਗੱਲ ਸਾਹਮਣੇ ਆਈ ਹੈ। ਤਾਂ Jalandhar ਦੀਆਂ ਤਸਵੀਰਾਂ ਨੇ, ਜਿਸ ਦੀ CCTV ਫੁਟੇਜ ਵੀ ਸਾਹਮਣੇ ਆ ਗਈ ਹੈ। ਇਹ CCTV ਫੁਟੇਜ ਕਿਸੇ ਫਿਲਮ ਦੀ ਨਹੀਂ, ਸਗੋਂ ਹਕੀਕਤ ਦੇ ਵਿੱਚ Jalandhar ਦੇ ਥਾਣਾ ਸਦਰ ਅਧੀਨ ਪੈਂਦੇ ਨਕੋਦਰ ਦੇ ਅਧੀਨ ਪੈਂਦੇ ਦੋ ਪੈਟਰੋਲ ਪੰਪਾਂ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਲੁਟੇਰੇ ਬੰਦੂਕ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਜੀ ਹਾਂ, ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ, CCTV ਫੁਟੇਜ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਲੁੱਟ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਦੇ ਵੱਲੋਂ ਵੀ ਲਗਾਤਾਰ ਇਸ ਗਿਰੋਹ ਦੀ ਹੈ ਜਿਹੜੀ ਭਾਲ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦਾ ਰੁਖ ਕਰਦੇ ਹਾਂ, ਇਹ ਪੈਟਰੋਲ ਪੰਪਾਂ ਦੀਆਂ ਤਸਵੀਰਾਂ ਨੇ, ਜਿੱਥੇ ਅਚਾਨਕ ਮੂੰਹ ਢੱਕੇ ਹੋਏ ਇਹ ਲੁਟੇਰੇ ਅੰਦਰ ਆਉਂਦੇ ਨੇ ਤੇ ਅਚਾਨਕ ਉਹਨਾਂ ਦੇ ਗਲਿਆਂ ਦੇ ਉੱਤੇ ਜਿਹੜੀ ਪਿਸਤੌਲ ਦੀ ਨੋਕ ਰੱਖ ਦਿੰਦੇ ਨੇ ਤੇ ਪੈਸੇ ਫਰੋਲਣਾ ਸ਼ੁਰੂ ਕਰ ਦਿੰਦੇ ਨੇ। ਪੈਟਰੋਲ ਪੰਪ ਮਾਲਕ ਨੇ ਵੀ ਇਹ ਪੂਰੀ ਵਾਰਦਾਤ ਨੂੰ ਇਹ ਸਮਝਾਇਆ ਕਿ ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਉਹਨਾਂ ਦੇ ਨਾਲ ਹੋਈ ਹੈ। ਇਹ CCTV ਫੁਟੇਜ ਵੇਖ ਕੇ ਖੁਦ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੁਟੇਰੇ ਬੇਖੌਫ ਪੰਜਾਬ ਦੇ ਵਿੱਚ ਘੁੰਮ ਰਹੇ ਨੇ। ਤਾਂ ਇਹ CCTV ਤਸਵੀਰਾਂ Jalandhar ਦੀਆਂ ਨੇ, ਜਿੱਥੇ ਦੋ ਪੈਟਰੋਲ ਪੰਪਾਂ ਦੇ ਉੱਤੇ ਹੈ ਨਕਦੀ ਲੈ ਕੇ ਲੁਟੇਰੇ ਫਰਾਰ ਹੁੰਦੇ ਨਜ਼ਰ ਆ ਰਹੇ ਨੇ। ਚਾਰ ਨੌਜਵਾਨ ਇਹ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਪਿਸਤੌਲਾਂ ਨੇ ਤੇ ਪਿਸਤੌਲਾਂ ਤਾਣ ਕੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ। ਦਿਨ ਰਾਤ ਦੀ ਵਿਕਰੀ ਦੇ ਕਰੀਬ ਦੋ ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਲੁਟੇਰੇ ਬਿਨਾਂ ਨੰਬਰ ਪਲੇਟ ਦੇ ਬਾਈਕ ਤੇ ਆਏ ਸਨ ਤੇ ਪੈਟਰੋਲ ਪੰਪ ਮਾਲਕ ਦੇ ਅਨੁਸਾਰ ਤਿੰਨ ਮੁਲਾਜ਼ਮਾਂ ਦੇ ਵਿੱਚੋਂ ਦੋ ਦੇ ਹੱਥਾਂ ਵਿੱਚ ਪਿਸਤੌਲ ਸੀਗੀ। ਤਾਂ ਉੱਥੇ ਹੀ ਪੈਟਰੋਲ ਪੰਪ ਮਾਲਕ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲ ਜਿਹੜੇ ਹੱਥਾਂ ਦੇ ਵਿੱਚ ਪਿਸਤੌਲ ਸੀਗੀ। CCTV ਵਿੱਚ ਵੀ ਇਹ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ ਕਿ ਇਹਨਾਂ ਦੇ ਹੱਥਾਂ ਦੇ ਵਿੱਚ ਜਿਹੜੀ ਪਿਸਤੌਲ ਨਜ਼ਰ ਆ ਰਹੀ ਹੈ ਦੋ ਵਿਅਕਤੀਆਂ ਦੇ ਹੱਥਾਂ ਦੇ ਵਿੱਚ, ਜਿਹੜੀਆਂ ਕਿ ਸਕਰੀਨ ਦੇ ਉੱਤੇ ਅਸੀਂ ਨਜ਼ਰ ਨਹੀਂ ਕਰ ਸਕਦੇ। ਪਰ ਇਹ ਤਸਵੀਰਾਂ ਪੰਜਾਬ ਦੇ ਹਾਲਾਤਾਂ ਦੇ ਉੱਤੇ ਹਰ ਰੋਜ਼ ਜਿਹੜੀਆਂ ਸਵਾਲੀਆ ਚਿੰਨ੍ਹ ਲਗਾ ਰਹੀਆਂ ਨੇ ਕਿ ਪੰਜਾਬ ਦੇ ਕਿਸ ਤਰੀਕੇ ਦੇ ਹਾਲਾਤ ਬਣ ਚੁੱਕੇ ਨੇ, ਕਿਸ ਤਰੀਕੇ ਨਾਲ ਫਿਲਮੀ ਅੰਦਾਜ਼ਾਂ ਦੇ ਵਿੱਚ ਇੱਥੇ ਹੈ ਜਿਹੜੀ ਲੁੱਟ ਖੋਹ ਹੋ ਰਹੀ ਹੈ, ਕਿਸ ਤਰੀਕੇ ਦੇ ਨਾਲ ਬੇਖੌਫ ਹੈ ਜਿਹੜੇ ਪੰਜਾਬ ਦੇ ਵਿੱਚ ਲੁਟੇਰੇ ਘੁੰਮ ਰਹੇ ਨੇ, ਕਿਉਂ ਨਹੀਂ ਇਹਨਾਂ ਦੇ ਉੱਤੇ ਨਕੇਲ ਕੱਸੀ ਜਾ ਰਹੀ। ਤਾਂ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਪੰਜਾਬ ਦੀ ਮੌਜੂਦਾ ਸਥਿਤੀ ਦੇ ਉੱਤੇ ਸਵਾਲੀਆ ਚਿੰਨ੍ਹ ਲਗਾ ਰਹੀਆਂ ਨੇ।